डेली मैं तोड़ू, डेली डेली तोड़ू, डेली मैं तोड़ू, बोलो, डेली तोड़ू, डेली मारूं मैं?
ਇਸ ਮੈਡਮ ਸਾਹਿਬਾ ਦਾ ਇਹ ਰੋਬ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਵੇਖੋ ਕਿਵੇਂ ਇੱਕ ਤੋਂ ਬਾਅਦ ਇੱਕ ਬੱਚਿਆਂ ਦੇ ਥੱਪੜ ਜੜੇ ਜਾ ਰਹੇ ਨੇ। ਮੈਡਮ ਦਾ ਪਾਰਾ ਹਾਈ ਹੁੰਦਾ ਹੈ ਤਾਂ ਬੱਚਿਆਂ ਦੀ ਖੂਬ ਪਿਟਾਈ ਕਰ ਦਿੱਤੀ ਗਈ ਹੈ। ਜੌਨਪੁਰ ਬਦਲਾਪੁਰ ਦਾ ਇਹ ਮਾਮਲਾ, ਜਿੱਥੇ ਵੇਖੋ ਇੱਕ ਪਬਲਿਕ ਸਕੂਲ ਦੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਕਿਵੇਂ ਸ਼ਰੇਆਮ ਮੈਡਮ ਦੇ ਵੱਲੋਂ ਕੁੱਟਿਆ ਜਾ ਰਿਹਾ ਹੈ ਤੇ ਕਹਿ ਰਹੀ ਹੈ ਕਿ ਸਾਰੀ ਜ਼ਿੰਮੇਵਾਰੀ ਕੀ ਮੇਰੀ ਹੈ। ਵੀਡੀਓ ਵੇਖ ਕੇ ਤਾਂ ਲੱਗ ਰਿਹਾ ਹੈ ਕਿ ਘਰ ਦਾ ਗੁੱਸਾ ਇਸ ਮੈਡਮ ਦੇ ਵੱਲੋਂ ਬੱਚਿਆਂ ਤੇ ਹੀ ਉਤਾਰ ਦਿੱਤਾ ਗਿਆ, ਜਿਸ ਦੀਆਂ ਕਿ ਤਸਵੀਰਾਂ ਵਾਇਰਲ ਹੋ ਰਹੀਆਂ ਨੇ।
प्रेयर तक नहीं आ रहा है, प्रेयर तक नहीं आ रहा है, क्यों नहीं आ रहा है बताओ, क्यों नहीं आ रहा है? सारी जिम्मेदारी मेरी है, सारी जिम्मेदारी मेरी है। हम घोल बना के पिलाएंगे, बोलो, घोल बना के पिलाएंगे, क्या करें, कैसे आएगा बताओ? पढ़ना नहीं है आखिर, पढ़ना नहीं है बताओ, पढ़ेगा नहीं, पढ़ना नहीं है, केवल तुमको ऊपर दिखानी है हर चीज में, पढ़ना नहीं है। जी ऊपर गया है। डेली मैं तोड़ू, डेली डेली तोड़ू, डेली मैं तोड़ू, बोलो, डेली तोड़ू, डेली मारूं मैं?
ਇਸ ਮੈਡਮ ਸਾਹਿਬਾ ਦਾ ਇਹ ਰੋਬ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਵੇਖੋ ਕਿਵੇਂ ਇੱਕ ਤੋਂ ਬਾਅਦ ਇੱਕ ਬੱਚਿਆਂ ਦੇ ਥੱਪੜ ਜੜੇ ਜਾ ਰਹੇ ਨੇ। ਮੈਡਮ ਦਾ ਪਾਰਾ ਹਾਈ ਹੁੰਦਾ ਹੈ ਤਾਂ ਬੱਚਿਆਂ ਦੀ ਖੂਬ ਪਿਟਾਈ ਕਰ ਦਿੱਤੀ ਗਈ ਹੈ। ਜੌਨਪੁਰ ਬਦਲਾਪੁਰ ਦਾ ਇਹ ਮਾਮਲਾ, ਜਿੱਥੇ ਵੇਖੋ ਇੱਕ ਪਬਲਿਕ ਸਕੂਲ ਦੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਕਿਵੇਂ ਸ਼ਰੇਆਮ ਮੈਡਮ ਦੇ ਵੱਲੋਂ ਕੁੱਟਿਆ ਜਾ ਰਿਹਾ ਹੈ ਤੇ ਕਹਿ ਰਹੀ ਹੈ ਕਿ ਸਾਰੀ ਜ਼ਿੰਮੇਵਾਰੀ ਕੀ ਮੇਰੀ ਹੈ। ਵੀਡੀਓ ਵੇਖ ਕੇ ਤਾਂ ਲੱਗ ਰਿਹਾ ਹੈ ਕਿ ਘਰ ਦਾ ਗੁੱਸਾ ਇਸ ਮੈਡਮ ਦੇ ਵੱਲੋਂ ਬੱਚਿਆਂ ਤੇ ਹੀ ਉਤਾਰ ਦਿੱਤਾ ਗਿਆ, ਜਿਸ ਦੀਆਂ ਕਿ ਤਸਵੀਰਾਂ ਵਾਇਰਲ ਹੋ ਰਹੀਆਂ ਨੇ।
प्रेयर तक नहीं आ रहा है, प्रेयर तक नहीं आ रहा है, क्यों नहीं आ रहा है बताओ, क्यों नहीं आ रहा है? सारी जिम्मेदारी मेरी है, सारी जिम्मेदारी मेरी है। हम घोल बना के पिलाएंगे, बोलो, घोल बना के पिलाएंगे, क्या करें, कैसे आएगा बताओ? पढ़ना नहीं है आखिर, पढ़ना नहीं है बताओ, पढ़ेगा नहीं, पढ़ना नहीं है, केवल तुमको ऊपर दिखानी है हर चीज में, पढ़ना नहीं है। जी ऊपर गया है। डेली मैं तोड़ू, डेली डेली तोड़ू, डेली मैं तोड़ू, बोलो, डेली तोड़ू, डेली मारूं मैं?
ਇਸ ਮੈਡਮ ਸਾਹਿਬਾ ਦਾ ਇਹ ਰੋਬ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਵੇਖੋ ਕਿਵੇਂ ਇੱਕ ਤੋਂ ਬਾਅਦ ਇੱਕ ਬੱਚਿਆਂ ਦੇ ਥੱਪੜ ਜੜੇ ਜਾ ਰਹੇ ਨੇ। ਮੈਡਮ ਦਾ ਪਾਰਾ ਹਾਈ ਹੁੰਦਾ ਹੈ ਤਾਂ ਬੱਚਿਆਂ ਦੀ ਖੂਬ ਪਿਟਾਈ ਕਰ ਦਿੱਤੀ ਗਈ ਹੈ। ਜੌਨਪੁਰ ਬਦਲਾਪੁਰ ਦਾ ਇਹ ਮਾਮਲਾ, ਜਿੱਥੇ ਵੇਖੋ ਇੱਕ ਪਬਲਿਕ ਸਕੂਲ ਦੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਕਿਵੇਂ ਸ਼ਰੇਆਮ ਮੈਡਮ ਦੇ ਵੱਲੋਂ ਕੁੱਟਿਆ ਜਾ ਰਿਹਾ ਹੈ ਤੇ ਕਹਿ ਰਹੀ ਹੈ ਕਿ ਸਾਰੀ ਜ਼ਿੰਮੇਵਾਰੀ ਕੀ ਮੇਰੀ ਹੈ। ਵੀਡੀਓ ਵੇਖ ਕੇ ਤਾਂ ਲੱਗ ਰਿਹਾ ਹੈ ਕਿ ਘਰ ਦਾ ਗੁੱਸਾ ਇਸ ਮੈਡਮ ਦੇ ਵੱਲੋਂ ਬੱਚਿਆਂ ਤੇ ਹੀ ਉਤਾਰ ਦਿੱਤਾ ਗਿਆ, ਜਿਸ ਦੀਆਂ ਕਿ ਤਸਵੀਰਾਂ ਵਾਇਰਲ ਹੋ ਰਹੀਆਂ ਨੇ।
प्रेयर तक नहीं आ रहा है, प्रेयर तक नहीं आ रहा है, क्यों नहीं आ रहा है बताओ, क्यों नहीं आ रहा है? सारी जिम्मेदारी मेरी है, सारी जिम्मेदारी मेरी है। हम घोल बना के पिलाएंगे, बोलो, घोल बना के पिलाएंगे, क्या।
क्या करे, कैसे आएगा बताओ? पढ़ना नहीं है राशि, पढ़ना नहीं है बताओ, पढ़ेगा नहीं, पढ़ना नहीं है, केवल तुमको ऊपर दिखानी है हर चीज में, पढ़ना नहीं है। जी ऊब गया है। डेली में तोड़ू, डेली डेली तोड़ू, डेली में तोड़ू, बोलो डेली तोड़ू, डेली मारूं मैं।
ਇਸ ਮੈਡਮ ਸਾਹਿਬਾ ਦਾ ਇਹ ਰੋਬ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਵੇਖੋ ਕਿਵੇਂ ਇੱਕ ਤੋਂ ਬਾਅਦ ਇੱਕ ਬੱਚਿਆਂ ਦੇ ਥੱਪੜ ਜੜੇ ਜਾ ਰਹੇ ਨੇ। ਮੈਡਮ ਦਾ ਪਾਰਾ ਹਾਈ ਹੁੰਦਾ ਹੈ ਤਾਂ ਬੱਚਿਆਂ ਦੀ ਖੂਬ ਪਿਟਾਈ ਕਰ ਦਿੱਤੀ ਗਈ ਹੈ। ਜੌਨਪੁਰ ਬਦਲਾਪੁਰ ਦਾ ਇਹ ਮਾਮਲਾ, ਜਿੱਥੇ ਵੇਖੋ ਇੱਕ ਪਬਲਿਕ ਸਕੂਲ ਦੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਕਿਵੇਂ ਸ਼ਰੇਆਮ ਮੈਡਮ ਦੇ ਵੱਲੋਂ ਕੁੱਟਿਆ ਜਾ ਰਿਹਾ ਹੈ ਤੇ ਕਹਿ ਰਹੀ ਹੈ ਕਿ ਸਾਰੀ ਜ਼ਿੰਮੇਵਾਰੀ ਕੀ ਮੇਰੀ ਹੈ। ਵੀਡੀਓ ਵੇਖ ਕੇ ਤਾਂ ਲੱਗ ਰਿਹਾ ਹੈ ਕਿ ਘਰ ਦਾ ਗੁੱਸਾ ਇਸ ਮੈਡਮ ਦੇ ਵੱਲੋਂ ਬੱਚਿਆਂ ਤੇ ਹੀ ਉਤਾਰ ਦਿੱਤਾ ਗਿਆ, ਜਿਸ ਦੀਆਂ ਕਿ ਤਸਵੀਰਾਂ ਵਾਇਰਲ ਹੋ ਰਹੀਆਂ ਨੇ।
तुमको प्रेयर तक नहीं आ रहा है, प्रेयर तक नहीं आ रहा है, क्यों नहीं आ रहा है बताओ? क्यों नहीं आ रहा है? सारी जिम्मेदारी मेरी है, सारी जिम्मेदारी मेरी है। हम घोल बना के पिलाएंगे, बोलो घोल बना के पिलाएंगे। क्या करें, कैसे आएगा बताओ? पढ़ना नहीं है राशि, पढ़ना नहीं है बताओ, पढ़ेगा नहीं, पढ़ना नहीं है, केवल तुमको ऊपर दिखानी है हर चीज में, पढ़ना नहीं है। जी ऊब गया है। डेली में तोड़ू, डेली डेली तोड़ू, डेली में तोड़ू, बोलो डेली तोड़ू, डेली मारूं मैं।
ਇਸ ਮੈਡਮ ਸਾਹਿਬਾ ਦਾ ਇਹ ਰੋਬ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਵੇਖੋ ਕਿਵੇਂ ਇੱਕ ਤੋਂ ਬਾਅਦ ਇੱਕ ਬੱਚਿਆਂ ਦੇ ਥੱਪੜ ਜੜੇ ਜਾ ਰਹੇ ਨੇ। ਮੈਡਮ ਦਾ ਪਾਰਾ ਹਾਈ ਹੁੰਦਾ ਹੈ ਤਾਂ ਬੱਚਿਆਂ ਦੀ ਖੂਬ ਪਿਟਾਈ ਕਰ ਦਿੱਤੀ ਗਈ ਹੈ। ਜੌਨਪੁਰ ਬਦਲਾਪੁਰ ਦਾ ਇਹ ਮਾਮਲਾ, ਜਿੱਥੇ ਵੇਖੋ ਇੱਕ ਪਬਲਿਕ ਸਕੂਲ ਦੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਕਿਵੇਂ ਸ਼ਰੇਆਮ ਮੈਡਮ ਦੇ ਵੱਲੋਂ ਕੁੱਟਿਆ ਜਾ ਰਿਹਾ ਹੈ ਤੇ ਕਹਿ ਰਹੀ ਹੈ ਕਿ ਸਾਰੀ ਜ਼ਿੰਮੇਵਾਰੀ ਕੀ ਮੇਰੀ ਹੈ। ਵੀਡੀਓ ਵੇਖ ਕੇ ਤਾਂ ਲੱਗ ਰਿਹਾ ਹੈ ਕਿ ਘਰ ਦਾ ਗੁੱਸਾ ਇਸ ਮੈਡਮ ਦੇ ਵੱਲੋਂ ਬੱਚਿਆਂ ਤੇ ਹੀ ਉਤਾਰ ਦਿੱਤਾ ਗਿਆ, ਜਿਸ ਦੀਆਂ ਕਿ ਤਸਵੀਰਾਂ ਵਾਇਰਲ ਹੋ ਰਹੀਆਂ ਨੇ।
तुमको प्रेयर तक नहीं आ रहा है, प्रेयर तक नहीं आ रहा है, क्यों नहीं आ रहा है बताओ? क्यों नहीं आ रहा है? सारी जिम्मेदारी मेरी है, सारी जिम्मेदारी मेरी है। हम घोल बना के पिलाएंगे, बोलो घोल बना के पिलाएंगे। क्या करें, कैसे आएगा बताओ? पढ़ना नहीं है राशि, पढ़ना नहीं है बताओ, पढ़ेगा नहीं, पढ़ना नहीं है, केवल तुमको ऊपर दिखानी है हर चीज में, पढ़ना नहीं है। जी ऊब गया।